ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਆਪਾਂ ਲੈਤੇ ਇਹ ਪੋਲੀਥੀਨ, ਤੇ ਪੋਲੀਥੀਨ ਦਾ ਆਪਾਂ ਬਹੁਤ ਵਧੀਆ ਜਿਹੜਾ ਫਲਾਵਰ ਬਣਾਵਾਂਗੇ। ਤੇ ਆਪਣੇ ਪੋਲੀਥੀਨ ਦੇਖੋ ਘਰਾਂ ਦੇ ਵਿੱਚ ਵਾਧੂ ਹੁੰਦੇ ਨੇ, ਤੇ ਆਪਾਂ ਜਦੋਂ ਚੀਜ਼ ਵਗੈਰਾ ਲੈ ਕੇ ਆਉਂਦੇ ਆ ਤੇ ਆਪਾਂ ਇਹਦਾ ਬਹੁਤ ਵਧੀਆ ਫਲਾਵਰ ਆ ਜਿਹੜਾ ਬਣਾਉਂਦੇ ਆ। ਤੁਸੀਂ ਕਿਸ ਤਰ੍ਹਾਂ ਦੇ ਕਲਰ ਵੀ ਜਿਹੜੇ ਹੈਗੇ ਲੈ ਸਕਦੇ ਹੋ, ਜਿੱਦਾਂ ਦੇ ਆਪਣੇ ਘਰ ਵਿੱਚ ਹੁੰਦੇ ਨੇ। ਤੇ ਆਪਾਂ ਬਹੁਤ ਵਧੀਆ ਜਿਹਾ ਫਲਾਵਰ ਬਣਾ ਕੇ ਤਿਆਰ ਕਰਦੇ ਹਾਂ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹਦਾ ਬਣਾਉਣੇ ਆ ਫਲਾਵਰ, ਤੇ ਕਿਸ ਤਰ੍ਹਾਂ ਬਣਾਉਣੇ ਆਪਾਂ ਦਿਖਾਉਣੇ ਆ। ਲਓ ਜੀ, ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਸੈੱਟ। ਜੋ ਇਹਦਾ ਵਾਧੂ ਹਿੱਸਾ ਆਪਾਂ ਉਹ ਪਾਰਟ ਕੱਟ ਦਾਂਗੇ ਇਹਦਾ। ਉਹਨੂੰ ਚੰਗੀ ਤਰ੍ਹਾਂ ਆਪਾਂ ਖੋਲਾਂਗੇ। ਲਓ ਜੀ, ਤਾਂ ਆਪਾਂ ਇਹ ਵੀ ਵਾਧੂ ਹਿੱਸਾ ਜੋ ਆਪਾਂ ਇਹਦਾ ਕੱਟ ਦਾਂਗੇ। ਲਓ ਜੀ, ਤਾਂ ਆਪਾਂ ਕਈ ਸਾਰੇ ਤਿਆਰ ਕਰ ਲਏ। ਲਓ ਜੀ, ਤਾਂ ਆਪਾਂ ਪ੍ਰੈਸ ਔਨ ਕਰਤੀ। ਤੇ ਆਪਾਂ ਪ੍ਰੈਸ ਆ ਜਿਹੜੀ ਆਪਾਂ ਬਾਹਲਾ ਗਰਮ ਨਹੀਂ ਕਰਦੇ, ਨਾਰਮਲ ਜਿਹੀ ਗਰਮ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦੀ ਲਾਵਾਂਗੇ ਤੈਅ। ਤੇ ਇਸ ਤਰ੍ਹਾਂ ਦਾ ਤੁਸੀਂ ਕੋਈ ਪੇਜ ਲੈ ਲੈਣਾ, ਇਹ ਆਪਾਂ ਇਹਦੇ ਉੱਪਰ ਧਰਾਂਗੇ। ਚੰਗੀ ਤਰ੍ਹਾਂ ਆਪਾਂ ਪ੍ਰੈਸ ਆ ਜਿਹੜੀ ਲਾ ਦਾਂਗੇ। ਜੋ ਆਪਾਂ ਪੋਲੀਥੀਨ ਨੀਚੇ ਰੱਖਿਆ ਵੀ ਉਹ ਚੰਗੀ ਤਰ੍ਹਾਂ ਜਿਹੜੀ ਉਹਦੀ ਤੈਅ ਆ ਪੱਕ ਚੁੱਕੇ। ਲਓ ਜੀ, ਇਦਾਂ ਦਾ ਬਣ ਗਿਆ। ਤੇ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਕਰ ਲਾਂਗੇ। ਪ੍ਰੈਸ ਆਪਾਂ ਨੇ ਬਾਹਲੀ ਗਰਮ ਨਹੀਂ ਕਰਨੀ, ਨਹੀਂ ਫਿਰ ਇਹ ਵਿੱਚ ਦੀ ਵੀ ਜਿਹੜਾ ਆਪਣਾ ਇਹਦੇ ਨਾਲ ਆਪਣਾ ਪੋਲੀਥੀਨ ਆ ਜਿਹੜਾ ਚਿਮਟ ਸਕਦਾ। ਆਪਾਂ ਨੇ ਨਾਰਮਲ ਜਿਹੀ ਪ੍ਰੈਸ ਆ ਜਿਹੜੀ ਗਰਮ ਕੀਤੀ ਹੈ।
ਬੜੀ ਜ਼ਿਆਦਾ ਨਹੀਂ ਆਪਾਂ ਨੇ ਗਰਮ ਕੀਤੀ। ਇਦਾਂ ਦੇ ਪੀਸ ਇਹ ਬਣ ਗਏ। ਲਓ ਜੀ, ਆਪਾਂ ਸਾਰੇ ਪੀਸ ਇਸ ਤਰ੍ਹਾਂ ਬਣਾ ਲਏ ਇਸ ਤਰੀਕੇ ਨਾਲ। ਲਓ ਜੀ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਵਧੀਆ ਜਿਹੀ ਸ਼ੇਪ ਆ ਜਿਹੜੀ ਦੇ ਦਾਂਗੇ। ਹੁਣ ਆਪਾਂ ਇਹਨੂੰ ਇੱਕ ਪੱਤੇ ਦੀ ਸ਼ੇਪ ਆ ਜਿਹੜੀ ਉਹ ਦੇਵਾਂਗੇ। ਇਸ ਤਰ੍ਹਾਂ ਦੀ ਸ਼ੇਪ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਦੇਵਾਂਗੇ। ਸਾਰਿਆਂ ਨੂੰ ਤੁਸੀਂ ਨਾ ਇੱਕ ਪੱਤੇ ਦੀ ਸ਼ੇਪ ਹੁੰਦੀ ਹੈ, ਜਿਵੇਂ ਆਪਣੇ ਪੱਤੇ ਦੀ ਸ਼ੇਪ ਦੇਣੀ ਹੁੰਦੀ ਹੈ ਇਹਨਾਂ ਨੂੰ। ਦੇਖੋ ਇਸ ਤਰ੍ਹਾਂ ਦੀ। ਲਓ ਜੀ, ਤੇ ਆਪਾਂ ਇਹ ਕੱਟ ਲਏ ਤੇ ਹੁਣ ਆਪਾਂ ਇਹਨਾਂ ਦਾ ਬਣਾਉਂਦੇ ਹਾਂ। ਲਓ ਜੀ, ਤੇ ਆਪਾਂ ਨੇ ਤਾਰਾਂ ਲੈ ਲਈਆਂ ਪਤਲੀਆਂ ਪਤਲੀਆਂ, ਆਪਣੇ ਘਰਾਂ 'ਚ ਆਮ ਹੀ ਮਿਲ ਜਾਂਦੀਆਂ ਹੁੰਦੀਆਂ ਨੇ ਇਹ। ਇਹ ਆਪਾਂ ਲੈਤੇ ਜੋ ਪਿੱਪਲ ਦੇ ਆਪਾਂ ਜੋ ਆਪਾਂ ਨੇ ਬਣਾਏ ਆ ਇਹ ਪੱਤੇ, ਉਹ ਲੈਤੇ ਨੇਗੇ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਲਾਵਾਂਗੇ। ਲਓ ਜੀ, ਤੇ ਆਪਾਂ ਮਗਰਲੀ ਸਾਈਡ ਇਸ ਤਰ੍ਹਾਂ ਲਾਤੀ ਜੋ ਆਪਾਂ ਤਾਰ ਲੈਤੀ ਹੈ ਲੋਹੇ ਦੀ, ਤੇ ਇਹਦੇ ਉੱਪਰ ਲਾਵਾਂਗੇ ਆਪਾਂ ਟੇਪ। ਇਹਨੂੰ ਵੀ ਕਵਰ ਕਰ ਦਾਂਗੇ ਸਾਰੀ ਨੂੰ। ਲਓ ਜੀ, ਤਾਂ ਆਪਾਂ ਇਦਾਂ ਦੇ ਸਾਰੇ ਬਣਾ ਲਾਂਗੇ ਪੱਤੇ ਜੋ ਆਪਾਂ ਨੇ ਬਣਾਏ ਆ। ਇਹ ਟੇਪ ਆਪਾਂ ਇਹਦੇ ਪਿੱਛੇ ਲਾਈ ਆ। ਇਦਾਂ ਦੇ ਸਾਰੇ ਬਣਾ ਲਈਏ ਤੇ ਫਿਰ ਆਪਾਂ ਇਸ ਤਰੀਕੇ ਨਾਲ ਬਣਾ ਲਈਏ ਤੇ ਫਿਰ ਦਿਖਾਉਂਦੇ ਆਪਾਂ। ਲਓ ਜੀ, ਤੇ ਆਪਾਂ ਇਦਾਂ ਦੇ ਸਾਰੇ ਬਣਾ ਲਏ, ਇੰਨੇ ਸਾਰੇ ਆਪਣੇ ਪੀਸ ਬਣਾ ਲਏ। ਤੇ ਹੁਣ ਆਪਾਂ ਇਹਦੇ ਉੱਪਰ ਆਹ ਕਲਰ ਆਪਣੇ ਘਰਾਂ 'ਚ ਵਾਧੂ ਹੁੰਦੇ ਨੇ ਬੱਚਿਆਂ ਵਾਲੇ, ਪੜ੍ਹਨ ਵਾਲੇ, ਜੋ ਬੱਚਿਆਂ ਦੇ ਕੋਲੇ ਬਚੇ ਖੁਚੇ ਕਲਰ ਹੁੰਦੇ ਨੇ, ਇਹ ਆਪਾਂ ਕਲਰ ਲੈਤੇ ਤੇ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਤੇ ਕਲਰ ਕਰ ਦਾਂਗੇ।
ਲਓ ਜੀ, ਤਾਂ ਆਪਾਂ ਇਹਨਾਂ ਦੇ ਸਾਰਿਆਂ ਦੇ ਕਲਰ ਕਰਤਾ, ਦੋਨੇ ਦੋਨੇ ਸਾਈਡਾਂ ਤੇ ਆਪਾਂ ਦੇਖੋ ਕਲਰ ਕਰਤਾ, ਮਗਰਲੀ ਸਾਈਡ ਤੇ ਵੀ ਕਰਤਾ। ਤੇ ਆਪਾਂ ਸਾਰੇ ਕਲਰ ਕਰਕੇ ਕਰ ਲਏ ਤਿਆਰ। ਦੇਖੋ, ਇੰਨੇ ਸਾਰੇ ਨੇ ਜਿਹੜੇ ਆਪਾਂ ਬਣਾ ਲਏ ਤੇ ਦੋਨੇ ਦੋਨੇ ਸਾਈਡਾਂ ਤੇ ਆਪਾਂ ਨੇ ਜਿਹੜਾ ਕਲਰ ਇਹਨਾਂ ਤੇ ਕਰਤਾ। ਤੇ ਹੁਣ ਆਪਣੇ ਕੋਲ ਇਹ ਵਾਧੂ ਪਿਆ ਸੀਗਾ, ਇਸ ਤਰ੍ਹਾਂ ਦਾ ਕੋਈ ਵਾਧੂ ਪਿਆ ਹੁੰਦਾ ਆਪਣਾ ਘਰ ਵਿੱਚ, ਇਹਦੇ ਵਿੱਚ ਇਹ ਆਪਾਂ ਥਰਮਕੋਲ ਹੁੰਦੀ ਜਿਹੜੀ ਉਹ ਪਾਈ ਹੋਈ ਆ, ਤੇ ਆਪਾਂ ਇਹਦੇ ਉੱਪਰ ਵੀ ਕਲਰ ਕਰ ਦਿਆਂਗੇ। ਲਓ ਜੀ, ਤੇ ਆਪਾਂ ਇਹਦੇ ਉੱਪਰ ਵੀ ਰੰਗ ਕਰਤਾ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਸਾਰਿਆਂ ਨੂੰ, ਸਾਰੇ ਆਪਾਂ ਨੇ ਇਕੱਠੇ ਕਰ ਲਏ ਇਸ ਤਰ੍ਹਾਂ। ਤੇ ਆਪਾਂ ਇਹਨਾਂ ਨੂੰ ਹੁਣ ਇਹਦੇ ਉੱਪਰ ਲਾਵਾਂਗੇ ਟੇਪ। ਆਪਣਾ ਕਿੰਨਾ ਵਧੀਆ ਮਨੀ ਪਲਾਂਟ ਆ ਜਿਹੜਾ ਬਣ ਕੇ ਤਿਆਰ ਆ। ਆਪਣੇ ਘਰ ਵਿੱਚ ਦੇਖੋ ਪੋਲੀਥੀਨ ਤਾਂ ਆਮ ਹੀ ਹੁੰਦੇ ਨੇ, ਆਪਾਂ ਚੀਜ਼ਾਂ ਵਸਤਾਂ ਲੈ ਕੇ ਆਉਂਦੇ ਹਾਂ ਤੇ ਵਾਧੂ ਹੀ ਹੁੰਦੇ ਨੇ ਪੋਲੀਥੀਨ। ਤੇ ਇੱਕ ਪੋਲੀਥੀਨ ਤਾਂ ਆਪਾਂ ਬਹੁਤ ਵਧੀਆ ਆਪਣਾ ਮਨੀ ਪਲਾਂਟ ਜਿਹੜਾ ਘਰੇ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨਾ ਵਧੀਆ ਇਹ ਲੱਗਦਾ ਹੈਗਾ। ਤੇ ਆਪਣੇ ਕੋਲ ਇਹ ਵਾਧੂ ਆਪਣਾ ਪਹਿਲਾਂ ਦਾ ਤਿਆਰ ਕੀਤਾ ਪਿਆ ਸੀ, ਆਪਾਂ ਇਹਦੇ ਵਿੱਚ ਪਾਤਾ। ਤੇ ਨੀਚੇ ਆਪਣੇ ਇਹਦੇ ਆਪਾਂ ਦੇਖੋ ਇਹਦੇ ਵਿੱਚ ਗੱਡਤਾ ਇਹ, ਇਹਦੇ ਵਿੱਚ ਥਰਮਕੋਲ ਹੁੰਦੀ ਹੈ ਜਿਹੜੀ ਆਪਣੀ, ਉਹ ਪਾ ਕੇ ਆਪਾਂ ਇਹਦੇ ਉੱਪਰ ਕਲਰ ਕਰਕੇ ਆਪਾਂ ਇਹਦੇ ਵਿੱਚ ਦੇਖੋ ਇਹ ਤਾਰਾਂ ਨੇ ਜਿਹੜੀਆਂ ਗੜੋਤੀਆਂ। ਤੇ ਇਸ ਤਰੀਕੇ ਨਾਲ ਆਪਾਂ ਮਨੀ ਪਲਾਂਟ ਜਿਹੜਾ ਘਰ ਵਿੱਚ ਤਿਆਰ ਕਰ ਸਕਦੇ ਹਾਂ। ਦੇਖੋ ਕਿ ਪੋਲੀਥੀਨ ਤੋਂ ਬਹੁਤ ਵਧੀਆ ਆਪਣਾ ਮਨੀ ਪਲਾਂਟ ਜਿਹੜਾ ਬਣ ਕੇ ਤਿਆਰ ਹੁੰਦਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਮਨੀ ਪਲਾਂਟ ਜਿਹੜਾ ਬਣਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।